ABP Sanjha, ਤੁਹਾਨੂੰ ਰੱਖੇ ਅੱਗੇ।
ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਲਵੰਤ ਸਿੰਘ Nandgarh, ਜਿਨ੍ਹਾਂ ਨੇ ਨਾਨਕਸ਼ਾਹੀ ਕੈਲੰਡਰ ਦੇ ਮੁੱਦੇ ਤੇ ਅਕਾਲੀ ਦਲ ਤੋਂ ਵੱਖਰਾ ਸਟੈਂਡ ਲਿਆ। ਪਹਿਲਾਂ ਤਾਂ Nandgarh ਦੀ ਸੁਰੱਖਿਆ ਛਤਰੀ ਵਾਪਸ ਲੈ ਲਈ ਗਈ, ਪਰ Nandgarh ਟਸ ਤੋਂ ਮਸ ਨਾ ਹੋਏ। ਉਹਨਾਂ ਕਿਹਾ ਕਿ ਉਹ ਅਸੂਲਾਂ ਦੀ ਲੜਾਈ ਲੜਦੇ ਰਹਿਣਗੇ ਤੇ ਜਥੇਦਾਰ ਦੇ ਅਹੁਦੇ ਤੋਂ ਅਸਤੀਫਾ ਨਹੀਂ ਦੇਣਗੇ। ਪਰ ਹੁਣ ਤਾਂ ਸ਼ਾਇਦ ਤਿਆਰੀ ਚੱਲ ਰਹੀ ਹੈ Nandgarh ਤੋਂ ਜਥੇਦਾਰ ਦਾ ਅਹੁਦਾ ਵੀ ਖੋਹ ਲੈਣ ਦੀ, ਕਿਉਂਕਿ ਜਥੇਦਾਰ ਆਪਣੇ ਸਟੈਂਡ ਤੇ ਅੜੇ ਹੋਏ ਨੇ ਤੇ ਅਕਾਲੀ ਦਲ ਖਿਲਾਫ ਵਿਰੋਧੀ ਸੁਰਾਂ ਵੀ ਅਲਾਪ ਰਹੇ ਨੇ। ਜਥੇਦਾਰ Nandgarh ਨੇ ABP ਸਾਂਝਾ ਨੂੰ ਕਿਹਾ, ਮੈਨੂੰ ਜਥੇਦਾਰ ਅਹੁਦੇ ਤੋਂ ਹਟਾਉਣ ਲਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir ਸਿੰਘ ਬਾਦਲ RSS ਦੇ ਹੱਥੇ ਚੜ੍ਹੇ ਹੋਏ ਨੇ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਐਡਹੌਕ ਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਨੇ Nandgarh ਦੀ ਹਮਾਇਤ ਤੇ ਅਕਾਲੀ ਦਲ ਦੀ ਖਿਲਾਫਤ ਕਰਦੇ ਕਿਹਾ ਕਿ ਜਿਹੜਾ ਵੀ ਸੱਚ ਦੀ ਆਵਾਜ਼ ਚੁੱਕਦਾ ਹੈ, ਉਸ ਦੀ ਆਵਾਜ਼ ਇਸੇ ਤਰ੍ਹਾਂ ਹੀ ਦਬਾ ਦਿੱਤੀ ਜਾਂਦੀ ਹੈ।
RSS ਦਾ ਤੇ ਪ੍ਰੈਸ਼ਰ Sukhbir Badal ਦਾ ਕੀ ਹੋਣਾ ਹੈ? ਇਹਨਾਂ ਦਾ ਤੇ ਆਪੇ ਚ ਫਰੈਂਡਲੀ ਮੈਚ ਚੱਲ ਰਿਹਾ RSS ਦਾ ਤੇ Sukhbir Badal ਦਾ। ਅੰਦਰ ਖਾਤੇ ਕੀ ਕਰ ਰਹੇ ਨੇ, ਬਾਹਰ ਖਾਤੇ ਕੀ ਕਰ ਰਹੇ ਨੇ, ਇਹ ਤੇ ਉਹੀ ਜਾਣਨ। ਪਰ ਮੈਂ ਤੇ ਇੱਕ ਹੀ ਗੱਲ ਸਮਝਦਾ ਹਾਂ, ਭਾਵੇਂ ਉਹ ਕੋਈ ਵੀ ਹੈ, ਇਹ ਜਿਹੜਾ ਸੱਚ ਦੀ ਆਵਾਜ਼ ਚੁੱਕਦਾ, ਉਹਦੀ ਆਵਾਜ਼ ਬੰਦ ਕਰਨਾ ਚਾਹੁੰਦੇ ਨੇ, ਇਹ ਭਾਵੇਂ ਉਹਦੀ ਗੱਦੀ ਖੋਹ ਕੇ ਕਰਨ ਤੇ ਭਾਵੇਂ ਉਹਦੇ ਉੱਤੇ ਅਟੈਕ ਕਰਾ ਕੇ ਕਰਨ।
ABP ਸਾਂਝਾ, ਤੁਹਾਨੂੰ ਰੱਖੇ ਅੱਗੇ।